ਬਹੁਤ ਕਰਾਊਡ ਹੋਇਆ, ਬਹੁਤ।
ਹੈਲੋ, ਬੇਨਤੀ ਕਰਦੇ ਆ ਜੀ, ਰਹਿੰਦੇ ਖਿਡਾਰੀ ਕਿਰਪਾ ਕਰਕੇ ਜਲਦੀ ਦੇ ਨਾਲ ਗਰਾਊਂਡ ਵਿੱਚ ਆ ਜਾਣ।
ਮੱਖਣ ਮੱਖੀ।
ਅੱਜ ਹੋਰ ਵੀ
ਬੱਬਾ ਆ ਗਿਆ, ਬੱਬਾ ਵੀ ਕਹਿੰਦੇ ਨੌਜਵਾਨ ਚਰਚਾ ਦਾ ਵਿਸ਼ਾ ਬਣਿਆ ਹੈ ਤੇ ਮਗਰੇ ਮਗਰ ਤੁਹਾਡਾ ਆਪਣਾ ਇੱਕ ਛੋਟੇ ਜਿਹੇ ਬੱਚੇ ਸ਼ੀਲੂ ਦਾ ਮਾਨ ਸਨਮਾਨ ਕੀਤਾ ਜਾਵੇਗਾ।
ਪਹਿਲਾਂ ਏਕਮ ਦਾ ਲਿਆਓ ਜੀ, 1 ਲੱਖ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਣਾ ਜਿਹੜਾ ਹੈ। ਏਕਮ ਫਤਾਹਪੁਰ ਵਾਲਾ। ਕੁਲਦੀਪ ਸਿੰਘ ਜੀ ਤੇ ਲਾਟੀ ਕੌਂਸਲਰ ਜੀ ਹੈ, ਕਮਲ ਕੌਂਸਲਰ ਤੇ ਸੱਤੀ ਭਲਵਾਨ ਜੀ ਤੇ ਬਿੱਲਾ ਭਲਵਾਨ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਤਿਕਾਰ। ਬਿੱਲਾ ਸਾਡਾ ਵੀਰ ਹੈ, ਮੈਂ ਵਿਸ਼ੇਸ਼ ਤੌਰ ਤੇ ਸਾਡਾ ਪ੍ਰਭ ਨਿਊਜ਼ੀਲੈਂਡ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਸਤਿਕਾਰ। ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ ਅੱਜ ਦੇ ਵੱਡੇ ਮੇਲੇ ਦੀ, ਵੱਡੇ ਮੁਕਾਬਲੇ ਦੀ ਪਹਿਲੀ ਰੇਡ ਲੈ ਵੀ ਵਰਿੰਦਰਾ ਜੱਟ।
ਪਿੰਡ ਨੂੰ ਬਿਲੋਂਗ ਕਰਦਾ, ਵੱਡਿਆਂ ਮੱਲਾਂ ਦੀ ਵੱਡੀ ਗੱਲ ਚੱਲੀ ਹੈ। ਮੈਂ ਤਾਂ ਸਿੰਘ ਡੀਏਵੀ ਜਲੰਧਰ ਦੇ ਲਈ ਖੇਡਿਆ। ਰਾਜੋ ਕਹਿੰਦੇ ਟੀਡੀ ਨੇ ਕਹਿੰਦੇ ਢੇਰੀ ਵਾਲੀ ਕਬੱਡੀ ਦੇ ਵਿੱਚ ਦੁਨੀਆ ਬਣਾਈ ਹੈ। ਆਹ ਗੋਰੇ ਦੀ ਰੇਡ, ਇਹ ਗਿੰਦੇ ਦਾ ਪੇਂਡੂ ਨੌਜਵਾਨ ਇਸ ਵੇਲੇ ਬੱਬੇ ਦੇ ਨਾਲ ਮੁਕਾਬਲਾ। ਕਬੱਡੀ ਖਿੱਚ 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 ਵੀ ਗੋਰਿਆ, ਖਿੱਚ ਵੀ ਗੋਰਿਆ, ਮੰਜ਼ਲ ਨੇੜੇ ਹੈ, ਮੰਜ਼ਲ ਨਜ਼ਦੀਕ। ਲਓ ਨਾਨਕ ਕਬੱਡੀ ਪਾ ਰਿਹਾ ਗੋਪੀ, ਦੁਨੀਆ ਉਡੀਕ ਕਰਦੀ ਹੈ, ਲੱਗ ਜਾ ਟੁੱਟ ਕੇ। ਆਹ ਨੌਜਵਾਨ ਕਹਿੰਦੇ ਫਰੰਦੀਪੁਰੀਆ ਗੋਪੀ ਇੱਥੇ ਰੱਖ, ਕਿਆ ਬਾਤ ਜ਼ੋਰਦਾਰ। ਹੁਣ ਗੋਪੀ ਲੱਗੇਗਾ, ਹੁਣ ਗੋਪੀ ਲੱਗੇਗਾ, ਹੁਣ ਮੇਲਾ ਬਣੇਗਾ। ਨਾਲ ਦੇਖਾਂਗੇ ਬੱਬਾ, ਨਾਲ ਰਫੀਕ, ਨਾਲ ਫਤਾਹਪੁਰੀਆ ਏਕਮ, ਚਾਰੇ ਹੀ ਚੋਟੀ ਦੇ। ਬੋਲਿਆ ਹੋਇਆ ਧਾਵਾ, ਗੋਪੀ ਲੱਗਣ ਨੂੰ ਫਿਰਦਾ, ਪਰ ਮੁਕਾਬਲਾ ਮੁਕਾਬਲਾ ਮੁਕਾਬਲਾ।
ਏ ਬਾਈ ਜੀ, ਏਕਮ ਦਾ ਜੱਫਾ ਕਿੱਡਾ ਲਗਾ ਤੇ ਤਾੜੀਆਂ ਜ਼ੋਰ ਨਾਲ ਮਾਰੋ ਮੇਰੇ ਵੀਰੋ।
ਇਹ ਕਾਸ਼ ਰੰਧਾਵੇ ਹੁਣੀ ਮੰਗੇ ਫੌਜੀ ਉਹਨਾਂ ਵੱਲੋਂ ਜੋਧ। ਇੱਕ ਆਹ ਦੁੱਲਾ ਨੌਜਵਾਨ ਆਹ ਕਹਿੰਦੇ ਵਿਛਿਆ ਹੋਇਆ ਹੈ, ਸਾਹਮਣੇ ਪਾਈ ਹੋਈ ਰੇਡ, ਝੁਕਿਆ ਹੋਇਆ ਹੈ ਤੇ ਮੁਕਾਬਲਾ ਸ਼ੱਕਰਪੁਰੀਏ ਦੇ ਨਾਲ।
ਇਹ ਸ਼ਾਕਰਪੁਰੀ ਹੈ ਮੇਰੇ ਵੀਰੇ, ਰਫੀਕ ਯਤਨ ਕਰ ਰਿਹਾ ਹੈ। ਉਧਰ ਗੁਰਮੇਜ ਸਿੰਘ ਜੀ ਥਾਣੇਦਾਰ, ਜਿਹਨਾਂ ਦਾ ਥਾਂਦੇ ਪਿੰਡ ਹੈ, ਜਿਨ੍ਹਾਂ ਦਾ ਬੇਟਾ ਸਨੇਹਪਾਲ ਕੈਨੇਡਾ ਵਿੱਚ ਰਹਿੰਦਾ ਹੈ, ਕਹਿੰਦਾ ਜਦੋਂ ਚਬੱਚਾ ਸਾਹਿਬ ਦੇ ਵਿੱਚ ਮੇਲਾ ਹੋਵੇਗਾ, ਉੱਥੇ ਕਬੱਡੀ ਲਈ 1.5 ਲੱਖ ਦੇ ਯੋਗਦਾਨ ਸਨੇਹਪਾਲ ਕੈਨੇਡਾ ਨੇ ਦਿੱਤੇ ਹੋਏ ਨੇ।
ਕਿਆ ਬਾਤ! ਸਨੇਹਪਾਲ ਭਰਾ ਦਾ ਕੈਨੇਡਾ ਤੋਂ ਬਹੁਤ ਵੱਡਾ ਸਤਿਕਾਰ ਕਰਦੇ ਆ। ਇਹ ਪਿੰਡ ਦੇ ਮੇਲਿਆਂ ਦੇ ਲਈ ਵੱਡੇ ਯੋਗਦਾਨ ਨੇ। ਕਿੱਥੇ ਆ ਉਹ ਗਰਾਊਂਡ ਕਲੀਅਰ ਕਰ ਦੇਣ, ਬਹਿ ਜਾਣ। ਪਹਿਲੇ ਮੈਚ ਦੇ ਖਿਡਾਰੀਆਂ ਨੂੰ ਵੀ ਬੇਨਤੀ। ਗੋਪੀ ਤੇ ਗੋਰਾ, ਗੋਪੀ ਤੇ ਗੋਰਾ, ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ।
ਮਿਹਰ ਕਰੇ ਪਰਮਾਤਮਾ।
ਨਹੀਂ ਤਾਂ
ਠੰਡ ਦਾ ਵਿਸ਼ੇਸ਼ ਤੌਰ ਤੇ ਸਤਿਕਾਰ, ਜਿੰਨੀ ਵੀ ਸੰਗਤ ਕਬੱਡੀ ਦੇਖਣ ਦੇ ਲਈ ਆਈ ਹੈ, ਸਾਰਿਆਂ ਦਾ ਬਹੁਤ ਬਹੁਤ।
ਦੁਨੀਆ ਦੀਵਾਨੀ ਇਹ ਬਣਾਈ ਫਿਰਦਾ, ਭਗਤ ਸਿੰਘ ਦੀ ਫੋਟੋ ਡੋਲੇ ਤੇ ਬਣਾਈ ਫਿਰਦਾ, ਆ ਦੁਨੀਆ ਨੂੰ ਫੈਨ ਬਣਾਈ ਫਿਰ ਖਿਡਾਰੀਆਂ ਦੀ। ਬਾਲਮ ਕਬੱਡੀ ਪਾ ਰਿਹਾ। ਇਹ ਗਾਮੇ ਭਲਵਾਨ ਦਾ ਪੁੱਤਰ ਹੈ, ਜਿਹਨੇ ਕਹਿੰਦੇ ਗੀਤ ਵੀ ਲਿਖੇ ਹੈ, ਜਿਵੇਂ ਚੰਨ ਤੇ ਚਕੋਰ, ਜਿਵੇਂ ਗੜਮ।
ਅੱਜ ਚਾਚੇ ਤਾਏ ਆਏ ਹੋਣੇ ਐ, ਅੱਜ ਕਹਿੰਦੇ ਸਾਰਾ ਪਰਿਵਾਰ ਕਬੱਡੀ ਦੇਖਣ ਲਈ ਆਇਆ।
ਓ ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ।
ਫਰੰਦੀਪੁਰੀਆ
ਦੂਜਾ ਜੱਫਾ ਲਾ ਦੇਵੇਗਾ, ਨਾਲ ਹੀ ਟੀਮ ਸਨਮਾਨ ਕਰ ਦੇਣਾ। ਏਕਮਾ ਬਣਾ ਦੇ ਮੇਲਾ, ਪਿੰਡ ਸਾਰਾ ਨੱਚੂਗਾ।
ਏਕਮ ਤੇ ਬੱਲਾ, ਏਕਮ ਤੇ ਬੱਲਾ, ਅੱਜ ਦੀ ਤਰੀਕ ਦੇ ਦੋਵੇਂ ਟਾਪਰ ਨੇ ਮੇਰੇ ਵੀਰੋ, ਇੱਕੋ ਜਿਹੀ ਉਮਰ ਵਾਲੇ।
ਜ਼ੋਰ ਦਾ ਲਾਲ ਇੱਥੇ ਰੱਖ।
ਉਧਰ ਪ੍ਰਭ ਸਾਡਾ ਨਿਊਜ਼ੀਲੈਂਡ ਵਾਲੇ ਬਹੁਤ
ਸਾਰੇ ਭਰਾ ਸੱਦੇ ਪੱਤਰ ਲਾ ਰਹੇ ਨੇ। ਇਧਰ ਪੈਂਦੀ ਹੋਈ ਰੇਡ, ਮੱਖਣ ਮੱਖੀ, ਮੱਖਣ ਮੱਖੀ, ਫਤਾਹਪੁਰੀਆ ਏਕਮ ਲੱਗਦਾ ਹੋਇਆ ਜ਼ੋਰ ਤੇ ਨੰਬਰ ਮੱਖੀ ਦਾ। ਪੁਆਇੰਟ ਧਾਵੀ ਨੇ ਜੋੜ ਦਿੱਤਾ ਹੈ।
ਪੁਆਇੰਟ ਧਾਵੀ ਨੇ ਜੋੜ ਦਿੱਤਾ ਵੀਰੇ। ਪ੍ਰਭ ਸੁਰ ਸਿੰਘ ਦੇ ਦੋ ਜੱਫੇ, ਲਖਬੀਰ ਸਿੰਘ ਜੀ ਨਾਲ ਸਾਡਾ ਰਾਜਾ ਥਾਂਦੇ ਤੇ ਸੁਰਜੀਤ ਸਿੰਘ ਜੀ ਤੇ ਨਾਲ ਜੱਸ ਕੈਨੇਡਾ ਤੋਂ ਵੱਡੇ ਭਰਾ ਕਰੇ ਵੀ 2000 ਹੋਵੇਗਾ। ਸਾਡੇ ਬਹੁਤ ਸਤਿਕਾਰਯੋਗ ਭਿੰਦਾ ਮੀਰਪੁਰ ਜੀ ਆਏ ਆ, ਵਧੀਆ ਟੀਮ ਹੈ ਮੇਰੇ ਵੀਰ। ਸਾਡੇ ਭਿੰਦਾ ਮੀਰਪੁਰ ਜੀ ਕੋਚ ਸਾਹਿਬ ਫਰੰਦੀਪੁਰ ਦੀ ਟੀਮ ਦੇ ਕੋਚ ਨੇ, ਬਹੁਤ ਬਹੁਤ ਧੰਨਵਾਦ। ਪਰ ਆਹ ਦੇਖਾਂਗੇ
ਧੂੜ ਕੋਟੀਆ ਜ਼ਿਲ੍ਹੇ ਮੋਗੇ ਦਾ ਕਬੱਡੀ ਖਿਡਾਰੀ, ਜਿੰਦ ਜਾਨ ਹੈ ਕਹਿੰਦੇ ਜਿਹੜਾ ਇਲਾਕਾ ਮਾਲਵੇ ਦਾ ਆ ਮੁੰਡਾ, ਕਹਿੰਦੇ ਧੂੜ ਕੋਟੀਆ ਮੋਗੇ ਜ਼ਿਲ੍ਹੇ ਦਾ ਖਿਡਾਰੀ ਚਾਰ ਅੱਗੇ ਲਾਈ ਫਿਰਦਾ ਹੈ। ਹੁਣ ਮਝੈਲ ਨੇ ਇੱਕ ਪਾਸੇ ਕਹਿੰਦੇ ਮੁੰਡਾ ਅੰਮ੍ਰਿਤਸਰ ਜ਼ਿਲ੍ਹੇ ਦਾ ਆ, ਰਈਏ ਬਿਆਸ ਦੇ ਇਲਾਕੇ ਦਾ ਉਪਲਾਂ ਵਾਲਾ ਨੌਜਵਾਨ ਕਹਿੰਦੇ ਕੋਸ਼ਿਸ਼ ਕਰਦਾ ਹੈ, ਪਰ ਨੰਬਰ ਰੇਡਰ ਦਾ।
ਨੰਬਰ।
29 ਜੁਲਾਈ ਨੂੰ ਸਾਡਾ ਆਪਣੇ ਪਿੰਡ ਸਾਂਧੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। 29 ਜੁਲਾਈ ਦਿਲਾਂ ਦੀਆਂ ਡਾਇਰੀਆਂ ਤੇ ਨੋਟ ਕਰਿਓ। ਗੁਰਦੇਵ ਦੀ ਰੇਡ।
ਇਹ ਗੁਰਦੇਵ ਕਲੇਰ ਆ ਮੇਰੇ ਵੀਰੋ, ਕਬੱਡੀ ਕਬੱਡੀ ਕਰਦਾ ਹੋਇਆ। ਇਹ ਬੱਲਾ ਕਠਿਆਲੇ ਦਾ ਯਤਨ ਕਰ ਰਿਹਾ, ਪੁਆਇੰਟ ਰੇਡਰ ਦਾ। 4 ਜੁਲਾਈ ਨੂੰ ਫਰੰਦੀ 1000 ਭਾਜੀ ਆਓ ਗੌਰਵ ਜੀ ਸਰਦਾਰ ਕੈਨੇਡਾ ਤੋਂ ਤੁਸੀਂ ਜਾਓ 1100।
ਮੁਬਾਰਕਬਾਦ ਆ ਮੈਂ ਮੁੰਡਿਆਂ, ਦੇਸੀ ਘਿਓ ਦਾ ਟੀਨ ਵੀ ਮੰਗੇ ਫੌਜੀ ਉਹਨਾਂ ਵੱਲੋਂ ਤੇ ਆਕਾਸ਼ ਰੰਧਾਵੇ ਉਹਨਾਂ ਵੱਲੋਂ, ਜਿਹੜਾ ਲੱਗਿਆ ਉਹਦਾ ਜੇਤੂ ਬਣਿਆ।
ਲਓ ਜੀ,
ਪਰ ਇਧਰ ਹਾਂ ਬੱਲੇ ਬੱਲੇ, ਚੱਬੇ ਦਾ ਗੁਲਾਬ, ਮੋੜੀਆਂ ਤੀਆਂ ਦੀ ਕੱਤੀ। ਪਰ ਨੰਬਰ ਨੰਬਰ ਨੰਬਰ
ਉਧਰ ਆਕਾਸ਼ ਭਾਵੇ ਦਾ ਫਾਦਰ ਸਾਹਿਬ ਸਰਦਾਰ ਨਿੰਦਰ ਸਿੰਘ ਜੀ ਨਾਲ ਨੇ। ਤੇ ਬਾਈ ਤਾਜ USA ਕਿੱਥੇ ਆ ਜੀ? ਬਾਈ ਤੁਸੀਂ ਵੀ 1100 ਦਿਓ ਜੀ, 3100 4100 ਰੁਪਇਆ ਦਿਓ ਜੀ ਏਕਮ ਫਤਾਹਪੁਰੀ ਨੂੰ। ਵੀਰਾਂ ਵੱਲੋਂ ਸੱਦੇ ਹੋਣਗੇ। ਬਹੁਤ ਬਹੁਤ ਸਤਿਕਾਰ ਹੈ। ਮੇਲਾ ਹੈ ਫਤਾਹਪੁਰ ਦਾ, ਅੱਜ ਮੇਲਾ ਚੋਟੀ ਦਾ। ਗੁਰਚਰਨ ਸਿੰਘ ਜੀ ਚੰਨਾ ਜਨਰਲ ਸਕੱਤਰ ਨੇ, ਸਾਰੀ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਧੀਆ ਨੇ ਤੇ ਸਾਡੇ ਨਵਜੋਤ ਸਿੱਧੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸਤਵੀਰ ਸਿੰਘ ਜੀ ਸੰਧੂ ਸਾਹਿਬ ਹੋਣਾਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਸਤਿਕਾਰ ਹੈ। ਸਾਡੇ ਰਜਿੰਦਰ ਭਾਜੀ ਉਹਨਾਂ ਦਾ, ਪ੍ਰਗਟ ਸਿੰਘ ਜੀ ITI, ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਸਤਿਕਾਰ ਹੈ। ਬਹੁਤ ਬਹੁਤ ਧੰਨਵਾਦ ਹੈ ਮੇਰੇ ਵੀਰੋ। ਬਾਈ ਪੁਆਇੰਟ ਦੱਸੋ ਜੀ ਕਿੰਨੇ ਕਿੰਨੇ ਹੋਏ ਆ?
ਤਗੜਾ ਮੈਚ ਖੇਡਿਆ ਗਿਆ ਦੋ ਟੀਮਾਂ ਦੇ ਵਿਚਕਾਰ। ਦੋਵੇਂ ਪਿੰਡ ਦੀਆਂ ਟੀਮਾਂ ਸੀਗੀਆਂ, ਇੱਕ ਪਾਸੇ ਏਕਮ ਦੀ ਟੀਮ ਤੇ ਇੱਕ ਪਾਸੇ ਫਤਾਹਪੁਰੀਏ ਜੱਸੇ ਦੀ ਟੀਮ। ਜਿਹੜੀ ਟੀਮ ਹੈ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਖੇਡ ਕਬੱਡੀ ਕਲੱਬ ਫਰੰਦੀਪੁਰ, ਫਰੰਦੀਪੁਰ।
ਤੋਂ ਟੀਮ ਹੈ ਹਰਿਆਣੇ ਦੀ ਨਿਸ਼ਾਨ ਕਮੇਟੀ ਦਾ ਬਹੁਤ ਬਹੁਤ ਧੰਨਵਾਦ।
ਸਾਹਮਣੇ ਮਾਰ ਲੈਂਦੇ, ਫੇਰ ਖਿਚਾ ਖਿਚਾ ਆਈ ਜਾਂਦੇ।
ਲਾਈਵ ਚੱਲੀ ਜਾਂਦਾ, ਲਾਈਵ ਦੇ ਸਾਹਮਣੇ ਭਾਈ ਸਾਹਿਬ ਕਹਿੰਦੇ ਕਰਾਈਏ ਪੰਜਾਬ ਸੈਮ ਦੇ ਕੈਮਰੇ ਦੇ ਮੂਹਰੇ। ਆ ਜੀ, ਓਕੇ ਜੀ, ਓਕੇ, ਸਤਿਕਾਰ ਹੈ ਤੁਹਾਡਾ ਮੱਖਣ ਭਾਜੀ। ਬਹੁਤ ਵਧੀਆ ਜੱਸੇ ਭਾਈ, ਵਧੀਆ ਪ੍ਰਦਰਸ਼ਨ ਕੀਤਾ ਟੀਮ ਨੇ ਜਸਪਰਾਪੁਰੀਏ ਦਾ। ਅਗਲੀ ਟੀਮ ਜੋਤ ਭਾਜੀ, ਸਾਰੀ ਫਰੰਦੀਪੁਰ ਦੀ ਟੀਮ ਦਾ ਸਨਮਾਨ ਹੈ ਜੀ। ਹਾਂਜੀ, ਓਕੇ, ਸਾਰੀ ਫਰੰਦੀਪੁਰ ਦੀ ਟੀਮ ਦੇ ਖਿਡਾਰੀ ਆਓ ਜੀ, ਸਾਰੀ ਟੀਮ ਦੇ ਖਿਡਾਰੀ। ਉਹ ਭਾਜੀ ਇੱਥੇ ਹੀ ਰਹਿਣਾ, ਇੱਕ ਬਣੇ ਕਿਤੇ ਨਹੀਂ ਜਾਣਾ, ਤੁਹਾਡੇ ਕੋਲੇ ਹੀ ਆ ਰਾਤ ਤੱਕ।
ਭਾਜੀ, ਇੱਕ ਮਿੰਟ, ਮੈਂ ਕਿ ਇੱਧਰ ਇੱਥੇ ਕਰਵਾਓ।
ਹਾਂ, ਉਧਰ ਨਾ ਲਾਈਵ ਚੱਲੀ ਜਾਂਦਾ ਜੀ। ਨਹੀਂ, ਉਧਰ ਨੂੰ ਮੂੰਹ ਕਰਨਾ ਪੈਣਾ ਭਾਜੀ। ਓਕੇ, ਆਓ ਜੀ ਭਾਜੀ। ਏਕਮ ਇੱਥੇ ਆ ਜਾ, ਇੱਥੇ ਆਓ। ਬਾਬਾ ਜੀ ਕਹਿ ਰਹੇ ਇੱਥੇ ਲਾਈਵ ਦੇ ਸਾਹਮਣੇ ਕਰਵਾਵਾਂਗੇ। ਭਾਜੀ ਥੋੜਾ ਸਾਈਡ ਤੇ ਹੋ ਯਾਰ, ਭਾਜੀ ਥੋੜਾ ਸਾਈਡ ਤੇ ਹੋ। ਆਓ ਬਾਬਾ ਜੀ, ਬਹਿ ਜਾਓ ਜੀ। ਬਾਬਾ ਬੋਹੜ ਸ਼ਾਹ ਜੀ, ਬਾਬਾ ਬੋਹੜ ਸ਼ਾਹ ਜੀ ਕਾਦਰੀ ਘਰਾਣੇ ਦੇ ਬਹੁਤ ਵੱਡਾ ਮਾਣ ਹੈ ਵਿਸ਼ੇਸ਼ ਤੌਰ ਤੇ। ਆਓ ਆਓ ਏਕਮ ਬਾਈ, ਬੇਨਤੀ ਬਾਬਾ ਬੰਤੇ ਸ਼ਾਹ ਜੀ ਦੀ, ਸਾਈਂ ਜੀ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਸਤਿਕਾਰ ਹੈ।
ਹੈਲੋ, ਹੱਥ ਜੋੜ ਕੇ ਬੇਨਤੀ ਆ ਮੁਲਾਜ਼ਮ ਵੀਰਾਂ ਅੱਗੇ ਕਿ ਜਿਹੜਾ ਪਿੜ ਆ ਵੱਧ ਤੋਂ ਵੱਧ ਖੁੱਲਾ ਕੀਤਾ ਜਾਵੇ ਤੇ ਜੋ ਸਨਮਾਨ ਆ ਵਧੀਆ ਤਰੀਕੇ ਨਾਲ ਪਲੇਅਰਾਂ ਦਾ ਕੀਤਾ ਜਾਵੇ। ਹੱਥ ਜੋੜ ਕੇ ਬੇਨਤੀ ਆ ਪੁਲਿਸ ਪ੍ਰਸ਼ਾਸਨ ਨੂੰ ਕਿ ਥੋੜਾ ਪਿੜ ਖੁੱਲਾ ਕਰਾਇਆ ਜਾਵੇ।
ਬਹੁਤ ਬਹੁਤ ਦੂਜੀ ਫੋਟੋ ਫੜਾ ਦਿਓ ਜੀ ਭਾਜੀ ਨੂੰ। ਹਾਂਜੀ, ਹਾਂ, ਓਕੇ ਓਕੇ। ਨਾਲ ਦੀ ਨਾਲ ਅਗਲਾ।